ਮੇਰੇ ਨਾਲ ਕੁੱਟਮਾਰ ਵੀ ਕੀਤੀ ਹੈ ਇਹਨਾਂ ਦੀ, ਦੋ ਸਾਲ ਤੋਂ ਹੋ ਰਹੀ ਹੈ ਜੀ, ਪਰ ਇਹ ਸਰੇਆਮ ਚਿੱਟਾ ਤੇ ਪ੍ਰੈਗਾ ਕੈਪਸੂਲ ਵੇਚ ਰਹੇ ਨੇ ਜੀ। ਮੇਰੇ ਨਾਲ ਕੁੱਟਮਾਰ ਵੀ ਕੀਤੀ ਹੈ ਇਹਨਾਂ ਦੀ, ਦੋ ਸਾਲ ਤੋਂ ਹੋ ਰਹੀ ਹੈ ਜੀ, ਪਰ ਇਹ ਸਰੇਆਮ ਚਿੱਟਾ ਤੇ ਪ੍ਰੈਗਾ ਕੈਪਸੂਲ ਵੇਚ ਰਹੇ ਨੇ ਜੀ। ਮੇਰੇ ਨਾਲ ਕੁੱਟਮਾਰ ਵੀ ਕੀਤੀ ਹੈ ਇਹਨਾਂ ਦੀ, ਦੋ ਸਾਲ ਤੋਂ ਹੋ ਰਹੀ ਹੈ ਜੀ, ਪਰ ਇਹ ਸਰੇਆਮ ਚਿੱਟਾ ਤੇ ਪ੍ਰੈਗਾ ਕੈਪਸੂਲ ਵੇਚ ਰਹੇ ਨੇ ਜੀ।
ਕੋਈ ਕਾਰਵਾਈ ਨਹੀਂ ਸੀ ਹੋਈ, ਪਰ ਜੋ ਹੁਣ ਕਾਰਵਾਈ ਹੋਈ ਹੈ, ਮਾਨ ਸਰਕਾਰ ਦੇ ਹੁੰਦਿਆਂ ਹੋਇਆ ਬੁਲਡੋਜ਼ਰ ਐਕਸ਼ਨ ਜੋ ਚਲਾਇਆ ਗਿਆ ਹੈ, ਉਸ ਨੂੰ ਵੇਖਦਿਆਂ ਹੋਇਆ ਉਹ ਬਹੁਤ ਜ਼ਿਆਦਾ ਖੁਸ਼ ਹੋ ਰਹੇ ਨੇ। ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ ਇਲਾਕਾ ਨਿਵਾਸੀਆਂ ਵੱਲੋਂ ਲੱਡੂ ਵੰਡ ਕੇ ਇਸ ਖੁਸ਼ੀ ਦਾ ਇਜ਼ਹਾਰ ਜਿਹੜਾ ਉਹ ਕੀਤਾ ਜਾ ਰਿਹਾ ਹੈ। ਤਸਵੀਰਾਂ ਸਾਹਮਣੇ ਆਈਆਂ ਨੇ ਲੁਧਿਆਣਾ ਤੋਂ, ਜਿੱਥੇ ਇਸ ਪਿੰਡ ਦੇ ਵਿੱਚ ਨਸ਼ਾ ਤਸਕਰ ਦੇ ਘਰ ਜਿਹੜਾ ਬੁਲਡੋਜ਼ਰ ਐਕਸ਼ਨ ਜਾਰੀ ਹੈ। ਲੋਕ ਅੱਕੇ ਹੋਏ ਸੀ, ਥੱਕੇ ਹੋਏ ਸੀਗੇ, ਪਰ ਫਿਰ ਵੀ ਕੋਈ ਕਾਰਵਾਈ ਨਾ ਹੋਣ ਕਰਕੇ ਪਰੇਸ਼ਾਨ ਸੀ। ਪਰ ਹੁਣ ਜੋ ਇਹ ਐਕਸ਼ਨ ਹੋਇਆ, ਮਾਨ ਸਰਕਾਰ ਵੱਲੋਂ ਜੋ ਯੁੱਧ ਨਸ਼ੇ ਵਿਰੁੱਧ ਮੁਹਿੰਮ ਚਲਾਈ ਗਈ ਹੈ, ਉਸ ਤਹਿਤ ਪੀਲਾ ਪੰਜਾ ਜੋ ਚਲਾਇਆ ਜਾ ਰਿਹਾ ਨਸ਼ਾ ਤਸਕਰਾਂ ਤੇ, ਤੇ ਉਸ ਨੂੰ ਲੈ ਕੇ ਧੰਨਵਾਦ ਵੀ ਕੀਤਾ ਜਾ ਰਿਹਾ ਅਤੇ ਸਰਾਹਨਾ ਕੀਤੀ ਜਾ ਰਹੀ ਹੈ ਕਿ ਮਾਨ ਸਰਕਾਰ ਦੇ ਹੁੰਦਿਆਂ ਹੋਇਆਂ ਜਿਹੜਾ ਉਹਨਾਂ ਦੇ ਇਲਾਕੇ ਦੇ ਵਿੱਚੋਂ ਨਸ਼ਾ ਖਤਮ ਹੋ ਰਿਹਾ ਅਤੇ ਨਸ਼ਾ ਤਸਕਰਾਂ ਦੇ ਘਰੇ ਵੱਡੀ ਕਾਰਵਾਈ ਹੁੰਦੀ ਹੋਈ ਨਜ਼ਰ ਆ ਰਹੀ ਹੈ। ਤਾਂ ਮਾਮਲੇ ਨੂੰ ਬਿਆਨ ਕਰਦਿਆਂ ਹੋਇਆਂ ਪੁਲਿਸ ਇਸ ਕਾਰਵਾਈ ਨੂੰ ਵੇਖਦਿਆਂ ਹੋਇਆਂ ਕੀ ਕੁਝ ਕਿਹਾ ਜਾ ਰਿਹਾ, ਇਲਾਕਾ ਨਿਵਾਸੀਆਂ ਵੱਲੋਂ ਸੁਣ ਲੈਂਦੇ ਹਾਂ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਹੈ ਗੁਰਜੀਤ ਸਿੰਘ ਗੱਗਾ ਜੀ, ਕਬੱਡੀ ਖਿਡਾਰੀ। ਅਸੀਂ ਮਤੇ ਵੀ ਪਾਏ ਸੀਗੇ ਪਹਿਲਾਂ ਨਸ਼ੇ ਦੇ ਖਿਲਾਫ, ਪਰ ਇਹਨਾਂ ਨੇ ਕੋਈ ਗੌਰ ਨਹੀਂ ਕੀਤੀ ਜੀ। ਸਰੇਆਮ ਵੇਚਦੇ ਸੀ। ਮੇਰੇ ਨਾਲ ਕੁੱਟਮਾਰ ਵੀ ਕੀਤੀ ਇਹਨਾਂ ਦੀ, ਦੋ ਸਾਲ ਤੋਂ ਹੋ ਰਹੀ ਹੈ ਜੀ, ਪਰ ਇਹ ਸਰੇਆਮ ਚਿੱਟਾ ਤੇ ਪ੍ਰੈਗਾ ਕੈਪਸੂਲ ਵੇਚ ਰਹੇ ਨੇ ਜੀ। ਤੇ ਪੁਲਿਸ ਮਹਿਕਮੇ ਦਾ ਬਹੁਤ ਬਹੁਤ ਧੰਨਵਾਦ ਤੇ ਭਗਵੰਤ ਮਾਨ ਸਰਕਾਰ ਦਾ, ਜਿਨ੍ਹਾਂ ਨੇ ਪੰਜਾਬ 'ਚ ਐਡਾ ਵੱਡਾ ਕਦਮ ਚੁੱਕਿਆ। ਸਾਰਾ ਪਿੰਡ ਹੀ ਬਹੁਤ ਖੁਸ਼ ਆ ਜੀ ਭਗਵੰਤ ਮਾਨ ਸਰਕਾਰ ਤੋਂ ਤੇ ਮਹਿਕਮੇ ਤੋਂ ਜੀ। ਅਸੀਂ ਧੰਨਵਾਦੀ ਹਾਂ, ਸਾਡੀ ਗੁਰਨਾਮ ਪੰਚਾਇਤ ਵੱਲੋਂ ਸਾਰਿਆਂ ਦਾ ਧੰਨਵਾਦ ਆ ਜੀ, ਪੁਲਿਸ ਮਹਿਕਮੇ ਦਾ ਤੇ ਭਗਵੰਤ ਮਾਨ ਸਰਕਾਰ ਦਾ ਜੀ। ਸਤਿ ਸ਼੍ਰੀ ਅਕਾਲ।
ਮੇਰਾ ਨਾਮ ਪੰਚ ਭਰਪੂਰ ਸਿੰਘ, ਪਿੰਡ ਬੁਰਜ ਹਰੀ ਸਿੰਘ, ਜ਼ਿਲ੍ਹਾ ਲੁਧਿਆਣਾ।
ਭਾਜੀ, ਇਹ ਜਿਹੜੀ ਕਾਰ- ਕਾਰਵਾਈ ਕੀਤੀ ਜਾ ਰਹੀ ਹੈ, ਇੱਕ ਮੁਹਿੰਮ ਛੇੜੀ ਗਈ ਹੈ ਪੰਜਾਬ ਸਰਕਾਰ ਵੱਲੋਂ, ਇਹਦੇ ਬਾਰੇ ਕੀ ਕਹਿਣਾ?
ਜੀ ਬਹੁਤ ਵਧੀਆ ਜੀ, ਇਹ ਜਿਹੜਾ ਨਸ਼ੇ ਬਾਰੇ ਇਹਨਾਂ ਨੇ ਇੰਨਾ ਕਦਮ ਚੱਕਿਆ ਵਾ, ਸਾਨੂੰ ਅਸੀਂ ਬਹੁਤ ਧੰਨਵਾਦੀ ਹਾਂ ਭਗਵੰਤ ਮਾਨ ਸਰਕਾਰ ਦਾ, ਅਸੀਂ ਦਿਲੋਂ ਧੰਨਵਾਦੀ ਹਾਂ ਜਿਨ੍ਹਾਂ ਨੇ ਐਡਾ ਵੱਡਾ ਕਦਮ ਚੁੱਕ ਕੇ ਨਸ਼ੇ ਤੇ ਕੁਛ ਨੱਥ ਪਾਉਣ ਦਾ ਕੰਮ ਸ਼ੁਰੂ ਕੀਤਾ।
ਇਹਦੇ ਤੇ ਨਸ਼ਿਆਂ ਤੇ ਲਗਾਮ ਪਾਈ ਜਾਊਗੀ?
ਹਾਂਜੀ ਜ਼ਰੂਰ, ਜੇ ਹੁਣ ਇਹਦੀ ਕਾਰਵਾਈ ਕਰਨ ਲੱਗ ਜਾਣਗੇ ਤਾਂ ਜ਼ਰੂਰ ਜੀ, ਸਰਕਾਰ ਨੇ ਬਹੁਤ ਹੀ ਕਰੜੇ ਕਦਮ ਚੱਕੇ ਜਾਂਦਾ ਤੇ ਹੁਣ ਜ਼ਰੂਰ ਨੱਥ ਪਊਗੀ।
ਸਰ, ਅੱਜ ਪਿੰਡ ਬੁਰਜ ਹਰੀ ਸਿੰਘ ਪਹੁੰਚੇ ਹੋ ਜੀ, ਕਿਸ ਮੋਟਿਵ ਲੈ ਕੇ ਪਹੁੰਚੇ ਹੋ ਔਰ ਇੱਕੋ ਇੱਥੇ ਸੀਗਾ ਜਿਹੜਾ ਡਰੱਗ ਪੈਡਲਰ ਕਿ ਹੋਰ ਵੀ ਹੈਗੇ ਨੇ ਇੱਥੇ?
ਇਹ ਬੇਸਿਕਲੀ ਜਿਵੇਂ ਅ, ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਛੇੜੀ ਹੋਈ ਹੈ, ਉਸੇ ਤਹਿਤ ਅੱਜ ਬੁਰਜ ਹਰੀ ਸਿੰਘ ਪਿੰਡ ਆਪਾਂ ਖੜੇ ਹਾਂ, ਸਦਰ ਰਾਏਕੋਟ ਦਾ ਪਿੰਡ ਹੈ।
ਜਿਹੜੀ ਇਹ ਅ,
ਇਹ ਤੁਸੀਂ ਦੇਖ ਹੀ ਰਹੇ ਹੋ ਜੀ, ਇਹ ਪੰਚਾਇਤੀ ਜਗ੍ਹਾ 'ਚ ਟ੍ਰਿਪਲ ਸਟੋਰੀ ਘਰ ਬਣਿਆ ਹੋਇਆ ਹੈ, ਤੋਂ ਇਹ ਕਾਫੀ ਵੱਡਾ ਘਰ ਬਣਾਇਆ ਹੋਇਆ।